ਚਿਸ਼ਤੀ ਸਾਬਰੀ ਹਜ਼ਰਤ ਸ਼ੇਖ ਦਾਤਾ ਹਾਫਿਜ਼ ਸਦੀਕ ਗਨੀ ਝੰਡੀ ਪੀਰ ਰਹਿਮਤੁੱਲਾਹ ਅਲੈਹ ਜੀ ਦਰਬਾਰ ਝੰਡੀ ਪੀਰ ਕਡਿਆਣਾ ਵਿਖੇ ਪ੍ਰਬੰਧ ਕਮੇਟੀ, ਗ੍ਰਾਮ ਪੰਚਾਇਤ, ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ 3 ਦਿਨ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਪਹਿਲੇ ਦਿਨ ਸਾਲਾਨਾ ਛਿੰਝ ਉਪਰੰਤ ਮਹਿੰਦੀ ਤੇ ਚਿਰਾਗ ਦੀ ਰਸਮ ਅਦਾ ਕੀਤੀ ਗਈ ਤੇ ਕਵਾਲ ਪਾਰਟੀਆਂ ਵੱਲੋਂ ਦਾਤਾ ਜੀ ਦਾ ਗੁਣਗਾਨ ਕੀਤਾ ਗਿਆ। ਚਾਦਰ ਦੀ ਰਸਮ ਉਪਰੰਤ ਸਟੇਜ ਦੀ ਸ਼ੁਰੂਆਤ, ਜਿਸ ਦੇ ਵਿੱਚ ਕਾਂਸ਼ੀਨਾਥ ਤੇ ਹੋਰ ਵੱਖ-ਵੱਖ ਕਲਾਕਾਰਾਂ ਨੇ ਦਾਤਾ ਜੀ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣ ਕਰਵਾਇਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਦਾਨੀ ਸੱਜਣਾ, ਫਕਰ ਫਕੀਰਾਂ, ਵਿਸ਼ੇਸ਼ ਸ਼ਖਸੀਅਤਾਂ ਦਾ ਸਰੋਪੇ ਪਾ ਕੇ ਸਨਮਾਨ ਕੀਤਾ। ਇਸ ਮੌਕੇ ਪ੍ਰਧਾਨ ਜੈ ਰਾਮ, ਬੀਬੀ ਗੇਜੋ ਸਾਬਰੀ ਫਾਬੜਾ, ਡਾਕਟਰ ਸੁਖਬੀਰ ਸਿੰਘ ਤੇ ਪ੍ਰਬੰਧ ਕਮੇਟੀ ਦੇ ਮੈਂਬਰਾਂ ਨੇ ਸਮੂਹ ਸੰਗਤਾਂ ਨੂੰ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਬਲਵੀਰ ਸਿੰਘ ਸਾਬਕਾ ਸਰਪੰਚ, ਜੋਗਿੰਦਰ ਸਿੰਘ ਵਾਈਸ ਪ੍ਰਧਾਨ, ਰਵਿੰਦਰਦੀਪ ਕੌਰ ਸਰਪੰਚ ਕਡਿਆਣਾ, ਊਸ਼ਾ ਰਾਣੀ ਪੰਚ, ਪਰਮਜੀਤ ਕੌਰ ਪੰਚ, ਕਸ਼ਮੀਰ ਕੌਰ ਪੰਚ, ਦਵਿੰਦਰ ਸਿੰਘ ਪੰਚ, ਅਵਤਾਰ ਸਿੰਘ ਪੰਚ, ਬਲਜਿੰਦਰ ਸਿੰਘ ਪੰਚ, ਜਸਵਿੰਦਰ ਮੌਲਾ, ਕਸ਼ਮੀਰ ਸਿੰਘ, ਬਾਬਾ ਮਲਕੀਤ ਸਿੰਘ ਕਡਿਆਣਾ ਤੇ ਇਲਾਕੇ ਭਾਗੀਆਂ ਸੰਗਤਾਂ ਭਾਰੀ ਗਿਣਤੀ ਵਿੱਚ ਹਾਜ਼ਰ ਸਨ।
ਤੁਹਾਡੇ ਵਰਗਾ ਨਹੀਂ ਮਿਲਣਾ। ਮੇਰੇ ਵਰਗੇ ਨੀਚ ਘਟੀਆ ਬਹੁਤ ਮਿਲ ਜਾਣਗੇ, ਪਰ ਤੁਸੀਂ ਕਿਸੇ ਨਜ਼ਰ ਨਾਲ ਦੇਖ ਕੇ ਕਿਹਾ, ਇਹ ਸਮਝਣ ਵਾਲੇ ਦੀ ਸਮਝ ਹੈ, ਬਾਕੀ ਆ ਬਣੇ ਤੇ ਘਾਹ ਹੀ ਵੱਢਿਆ ਗਿਆ। ਗੰਗਾ ਵਗਦੀ ਵਿੱਚ ਜਟਾਵਾਂ ਦੇ, ਗੰਗਾ ਵਗਦੀ ਵਿੱਚ ਜਟਾਵਾਂ ਦੇ, ਓ ਗੰਗਾ ਵਗਦੀ ਵਿੱਚ ਜਟਾਵਾਂ ਦੇ, ਫੁੱਲ ਵਿਛਾਵਾਂ ਤੇਰੇ ਰਾਵਾਂ ਤੇ, ਆ ਫੁੱਲ ਵਿਛਾਵਾਂ ਤੇਰੇ ਰਾਵਾਂ ਤੇ, ਆ ਗੰਗਾ ਵਗਦੀ ਵਿੱਚ ਜਟਾਵਾਂ ਦੇ, ਤੇ ਫੁੱਲ ਵਿਛਾਵਾਂ ਤੇਰੇ ਰਾਵਾਂ ਦੇ। ਤੇਰੇ ਲੜ ਲੱਗ ਕੇ ਤੇ ਮੈਂ ਸੁੰਨ ਹੋ ਗਈ ਆਂ। ਜੋਗੀਆ ਮੈਂ ਜੋਗੀਆ ਮੈਂ ਜੋਗੀਆ ਮੈਂ ਤੇਰੇ।
ਸਾਡੇ ਪਿੰਡ ਦਰਬਾਰ ਬਾਬੇ ਝੰਡੀ ਪੀਰ ਦਾ ਜੀ ਦਰਬਾਰ ਆ ਤੇ ਇਹ ਸਾਡੇ ਹਾੜ੍ਹ ਦਾ ਮੇਲਾ ਮਨਾਇਆ ਜਾਂਦਾ ਜੀ ਹਰ ਸਾਲ। ਹਾੜ੍ਹ ਦੇ 6, ਆਪਣੇ ਜੂਨ ਮਹੀਨੇ ਦੀ 21, 22 ਤਰੀਕ, 21, 22, 23 ਤਰੀਕ, 3 ਦਿਨ ਦਾ ਮੇਲਾ ਮਨਾਇਆ ਜਾਂਦਾ ਜੀ। ਤੇ ਅਸੀਂ ਸਾਰੀ ਸੰਗਤ ਦਾ, ਇਹਦੀ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ 21 ਤਰੀਕ ਦੇ ਜੀ ਚਿਰਾਗ ਰੋਸ਼ਨ ਹੁੰਦੇ ਆ ਜੀ। 22 ਤਰੀਕ ਨੂੰ ਸਾਡੇ ਮੇਲੇ ਦਾ ਧਰਮ ਦਾ ਜੀ ਸਿੰਗਰ ਲੱਗਦੇ ਤੇ ਅੱਜ ਸਾਡੇ 22 ਤਰੀਕ ਨੂੰ ਕਾਸ਼ੀਨਾਥ ਦੇ ਸਿੰਗਰ ਆਏ ਸੀਗੇ। ਕੱਲ੍ਹ ਜੀ ਸਾਡੇ ਬੀੜਿਆਂ ਦੀ ਰਸਮ ਹੋਣੀ ਹੈ, ਜੋ ਸਾਰੀ ਸਾਧ ਸੰਗਤ ਦੇ ਰਲ ਮਿਲ ਕੇ ਹੁੰਦੇ ਆ ਜੀ। ਤੇ ਅਸੀਂ ਆਪਣੀ ਗ੍ਰਾਮ ਪੰਚਾਇਤ ਕਡਿਆਣਾ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਜੀ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਆ ਜੀ। ਧੰਨਵਾਦ।
ਸਰਕਾਰ ਤੇ ਮੇਲੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਤੇ ਰਹਿਮਤ ਹੋਵੇ ਸਰਕਾਰ।
ਸੰਗਤ ਨੂੰ ਸਾਰਿਆਂ ਨੂੰ ਲੱਖ ਲੱਖ ਬਹੁਤ ਬਹੁਤ ਵਧਾਈ ਹੋਵੇ ਮੇਲੇ ਦੀ। ਜੈ ਸਰਕਾਰ, ਜੈ ਬਾਬਾ ਜੀ।